ਇਹੀ ਹੈ ਲੰਬੇ ਲੰਬੇ ਵਾਲਾਂ ਵਾਲੇ।
ਹਾਂਜੀ, ਮੈਡੀਸਨ ਚ ਭੇਜਣਾ।
ਕਿਹਦੇ ਪੇਟ 'ਚ ਪਾਣੀ ਭਰਿਆ ਹੋਇਆ? ਅਡਲਟ ਹੈ?
ਹਾਂਜੀ।
ਨਹੀਂ ਨਹੀਂ, ਪੰਤਾਲੀ ਇਅਰ ਫੀਮੇਲ ਹੈ।
ਹਾਂ, ਅਡਲਟ ਹੈ, ਠੀਕ ਹੈ। ਹੋਰ ਕੀ ਦਿੱਕਤ ਹੈ ਉਹਨਾਂ ਨੂੰ?
ਅਬਡੋਮੀਨਲ ਡਿਸਟੈਂਸ਼ਨ ਹੈ, ਟੈਂਡਰਨੈਸ।
ਪੇਨ ਹੋਈ ਜਾਂਦਾ ਜੀ ਹੁਣ ਕਾਫੀ ਕਾਫੀ ਭਰ ਗਏ।
ਦਰਦ ਵੀ ਹੈ ਪੇਟ 'ਚ?
ਹਾਂਜੀ, ਇਹਨਾਂ ਮੈਨੂੰ ਇਹ
ਤਾਂ ਪਰਚੀ ਬਣਾਉਣੀ।
ਇੱਕ ਮਿੰਟ।
ਮੈਡੀਸਨ ਹੈ ਜੀ ਜਿਹਦੇ ਨਾਲ ਚੱਲ ਰਿਹਾ।
ਕਿੱਧਰ ਗਏ ਡਾਕਟਰ ਸਾਹਿਬ?
ਐਬਡੋਮੀਨਲ ਪੇਨ ਹੈ, ਬ੍ਰੈਥਲੈਸਨੈਸ ਹੈ।
ਆਹ ਦੋਨੇ ਪੋਜ਼ਿਟਿਵ ਨੇ।
ਅੱਛਾ।
ਮੈਡੀਸਿਨ 'ਚ ਭੇਜ।
ਆਪਾਂ ਲਿਖਣਾ ਹੈ ਫਿਰ ਕੁਝ ਪੋਜ਼ਿਟਿਵ?
ਉੱਪਰ ਲਿਖ ਦਿਓ ਸਪੈਸ਼ਲ ਪ੍ਰੀਕਾਸ਼ਨਸ ਬਸ।
ਯੂਨੀਵਰਸਲ ਪ੍ਰੀਕਾਸ਼ਨਸ to be taken.
ਹਾਂ ਹਾਂ, ਯੂਨੀਵਰਸਲ ਪ੍ਰੀਕਾਸ਼ਨਸ। ਚੰਗੀ ਤਰ੍ਹਾਂ ਬਾਕਸ ਚ ਕਰ ਦਿਓ ਡਾਰਕ ਕਰਕੇ।
ਗਏ।
ਹੂੰ। ਸਪੋਰਟਡ ਆ ਗਈ।
ਹਾਂ, ਦੂਜੇ ਵੀ ਦੇਖ ਲੈਣਾ ਇੱਕ ਵਾਰੀ ਪਹਿਲਾਂ, ਕੌਣ ਕੌਣ ਆਇਆ ਅੰਦਰ, ਕੌਣ ਕੌਣ ਨਹੀਂ।
ਹੂੰ ਹੂੰ।
ਠੀਕ ਹੈ।
ਹੂੰ।
ਆ ਇੱਕ ਜਣਾ ਬਾਹਰੋਂ ਸਟੈਂਪ ਲਵਾ ਲਓ ਤੇ ਇੱਕ ਨੰਬਰ 'ਚ ਲੈ ਜਾਓ ਅੱਗੇ ਮੈਡੀਸਨ ਰੂਮ 'ਚ, ਠੀਕ ਹੈ?
ਆਹ ਲੈ ਜਾਓ ਪੇਪਰ ਤੁਹਾਡਾ।
ਆ ਲੈ ਲਓ ਆਪਣੀ ਪਰਚੀ ਨਾ, ਇਹ ਵੀ ਦਿਖਾ ਦਿਓ ਬਾਹਰ ਖਿੜਕੀ ਚੋਂ।
ਸਟੈਂਪ
ਹਾਂਜੀ, ਤੁਹਾਡਾ ਕੀ ਹੈ?
ਮੇਰਾ ਭਾਅ ਜੀ ਰੋਹਿਤ ਹੈ ਨਾਮ।
ਉਹ ਤੁਸੀਂ ਕੀ ਗੱਲ ਹੋਈ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਜਿੰਦਰਾ ਹਸਪੀਟਲ ਦੀ ਕੁੱਟਮਾਰ ਦੀ, ਕੀ ਮੈਟਰ ਕੀ ਲੱਗਦਾ ਤੁਹਾਨੂੰ?
ਜੀ ਐਕਚੁਅਲੀ ਸਾਡੇ 'ਤੇ ਹੋਇਆ ਅਟੈਕ ਹੈ। ਮੈਂ ਆਪਣੀ ਵਾਈਫ, ਮੇਰੇ ਨਾਲ ਅਕਸ਼ੇ ਸੀਗਾ ਮੁੰਡਾ ਅਤੇ ਇੱਕ ਮੁੰਡਾ ਹਿਮਾਂਸ਼ੂ ਸੀਗਾ। ਅਸੀਂ ਹਿਮਾਂਸ਼ੂ ਨੂੰ ਪੋਲੋ ਗਰਾਊਂਡ ਤੋਂ ਘਰ ਛੱਡਣ ਜਾ ਰਹੇ ਸੀਗੇ ਅਤੇ ਅਚਾਨਕ ਬਾਜਾਖਾਨਾ ਮੁਹੱਲਾ ਵੱਜਦਾ ਉੱਥੇ, ਅਤੇ ਉੱਥੇ ਕੁਛ ਮੁੰਡੇ ਬਲੈਕ ਕਲਰ ਦੀ ਸਵਿਫਟ ਸਵਿਫਟ 'ਚ ਬੈਠ ਕੇ ਸ਼ਰਾਬ ਪੀ ਰਹੇ ਸੀਗੇ। ਅਤੇ ਜਿਵੇਂ ਅਸੀਂ ਗੱਡੀ ਲਾਈ ਮੂਹਰੇ ਜਾ ਕੇ ਅਤੇ ਮਤਲਬ ਜਿਵੇਂ ਸਾਈਡ ਅਸੀਂ ਲੰਘਣਾ ਸੀਗਾ ਅਤੇ ਇੱਕ ਸਾਈਡ ਤੂਫਾਨ ਗੱਡੀ ਸੀਗੀ, ਦੂਜੀ ਸਾਈਡ ਉਹਨਾਂ ਦੀ ਗੱਡੀ ਖੜ੍ਹੀ ਸੀਗੀ। ਉਹਨਾਂ ਨੇ ਰਾਹ ਨਹੀਂ ਦਿੱਤਾ ਅਤੇ ਅਚਾਨਕ ਆ ਕੇ ਨਾ ਕਿਰਪਾਨ ਲੈ ਕੇ ਆਇਆ ਮੁੰਡਾ ਬਾਹਰ ਅਤੇ ਉਹਨੇ ਆ ਕੇ ਹਮਲਾ ਕਰਨਾ ਸਟਾਰਟ ਕਰਤਾ। ਮੈਂ ਬਾਹਰ ਨਿਕਲਿਆ ਸੀ ਗੱਡੀ 'ਚੋਂ ਅਤੇ ਮੇਰੇ ਨਾਲ ਫਿਰ ਆ ਵੀ ਨਿਕਲ ਗਏ ਸਾਰੇ ਬਾਹਰ। ਮਤਲਬ ਸਾਰਿਆਂ 'ਤੇ ਹਮਲਾ ਕੀਤਾ ਇਹਨਾਂ ਨੇ, ਸੱਤ ਅੱਠ ਜਣੇ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਰਜਿੰਦਰਾ ਹੋਸਪਿਟਲ ਗਏ ਹਾਂ। ਰਜਿੰਦਰਾ ਹੋਸਪਿਟਲ ਵੀ ਸਾਡੇ ਪਿੱਛੇ ਆ ਗਏ ਅਟੈਕ ਕਰਨ ਲਈ। ਅਕਸ਼ੇ ਸੀਗਾ ਰਜਿੰਦਰਾ ਹੋਸਪਿਟਲ 'ਚ ਚਾਰ ਨੰਬਰ ਐਮਰਜੈਂਸੀ ਚਾਰ ਨੰਬਰ ਰੂਮ 'ਚ, ਅਤੇ ਉਹਨੂੰ ਬੈੱਡ 'ਤੇ ਪਏ ਨੂੰ ਵੀ ਕੁੱਟਮਾਰ ਕਰਕੇ ਗਏ ਨੇ ਛੇ ਸੱਤ ਮੁੰਡੇ ਆ ਕੇ।
ਬਸ ਇਹ ਸੀਗਾ ਜੀ।
ਕਾਰਨ ਕੀ ਲੜਾਈ ਦਾ? ਕੋਈ ਪਹਿਲਾਂ ਵੀ ਲੜਾਈ ਦਾ?
ਕੋਈ ਪ ਪੁਰਾਣਾ ਕੁਛ ਨਹੀਂ ਹੈ ਜੀ, ਅਸੀਂ ਜਾਣਦੇ ਵੀ ਨਹੀਂ ਉਹਨਾਂ ਨੂੰ, ਕੁਛ ਨਹੀਂ ਹੈ ਇੱਦਾਂ ਦਾ। ਬਾਕੀ ਸਾਡੀ ਤਾਂ ਅੱਜ ਤੱਕ ਕਦੇ ਕਦੇ ਕਿਸੇ ਨਾਲ ਲੜਾਈ ਵੀ ਨਹੀਂ ਹੋਈ।
ਕਿਵੇਂ ਦੀ ਕਾਰਵਾਈ ਜਾਂਦੀ ਤੁਸੀਂ?
ਹਾਂਜੀ।
ਕਿਵੇਂ ਦਾ ਇਨਸਾਫ ਜਾਂਦਾ ਪੁਲਿਸ?
ਇਨਸਾਫ ਚਾਹੁੰਦਾ ਜੀ, ਵੱਧ ਤੋਂ ਵੱਧ ਕਾਰਵਾਈ ਹੋਵੇ ਉਹਨਾਂ ਤੋਂ, ਉਹਨਾਂ 'ਤੇ।
ਕਿੰਨੇ ਬੰਦੇ ਸੀ ਉਹ?
ਉਹ ਸੱਤ ਅੱਠ ਜਣੇ ਸੀਗੇ ਜੀ।
ਜਾਂ ਸੀਸੀਟੀਵੀ ਸੀਸੀਟੀਵੀ ਫੁਟੇਜ ਆਈ ਹੈ ਕੋਈ?
ਸੀ C T V footage Rajindra ਦੀ ਤਾਂ ਹੈਗੀ ਹੈ ਜੀ, ਉਹਨਾਂ ਦੇ ਮੁਹੱਲੇ ਵਾਲਿਆਂ ਨੇ ਦੇਣ ਤੋਂ ਇਨਕਾਰ ਕਰਤਾ ਪੁਲਿਸ ਵਾਲਿਆਂ ਨੂੰ।
ਕਿੰਨੇ ਕੁ ਸੱਟਾਂ ਲੱਗੀਆਂ ਬੰਦੇ ਨੂੰ?
ਜਿਹੜਾ ਅਕਸ਼ੇ ਹੈ, ਉਹਦੇ ਸਿਰ 'ਚ ਉਰੇ ਅੱਠ ਟਾਂਕੇ ਆਏ ਨੇ ਜੀ, ਪਿੱਛੇ ਇੱਕ ਹੈ। ਮੇਰੇ ਆਹ ਹੱਥ 'ਤੇ ਲੱਗੀ ਸੀ, ਦੋ ਟਾਂਕੇ ਮੇਰੇ ਫਿੰਗਰ 'ਤੇ ਹੈ। ਕਿਰਪਾਨ ਨਾਲ ਵਾਰ ਕੀਤਾ ਸੀਗਾ ਉਹਨਾਂ ਨੇ।
ਅਕਸ਼ੇ ਮੇਰਾ ਨਾਮ।
ਹਾਂਜੀ, ਕੀ ਕਰਦੇ ਹੋ ਤੁਸੀਂ?
ਮੈਂ ਬੈਂਕ 'ਚ ਜੋਬ ਕਰਦਾ, ਰਿਲੇਸ਼ਨਸ਼ਿਪ ਆਫਿਸਰ।
ਕਿਹੜੇ ਬੈਂਕ ਤੇ ਸਰ?
ਸਰ, ਮੈਂ ਡਿਟੇਲ ਨਹੀਂ ਡਿਕਲੇਅਰ ਕਰ ਸਕਦਾ, ਰਿਸਕ ਹੈ।
ਅੱਛਾ, ਤੇ ਸਰ ਜਿਹੜਾ ਹਮਲਾ ਹੋਇਆ, ਮਾਮਲਾ ਕੀ ਸੀ ਇਹ?
ਸਰ, ਮਾਮਲਾ ਕੁਛ ਨਹੀਂ ਸੀਗੇ, ਅਣਜਾਣ ਸੀਗੇ ਸਾਰੇ। ਆਹਮਣੇ ਸਾਹਮਣੇ ਗੱਡੀ ਸੀਗੀ, ਉਹ ਨਸ਼ੇ 'ਚ ਧੁੱਤ ਸੀਗੇ। ਬਸ ਉਹ ਬਾਹਰ ਨਿਕਲੇ, ਆਉਂਦੇ ਸਾਰ ਹੀ ਹਮਲਾ ਕਰਤਾ। ਮੇਰੇ ਸਾ ਮੇਰੇ ਨਾਲ ਫੈਮਿਲੀ ਨਾਲ ਸੀਗਾ ਮੈਂ, ਮੇਰੇ ਨਾਲ ਮੇਰੇ ਭਾਬੀ ਸੀਗੇ, ਉਹਨਾਂ ਦੀ ਵੀ ਉਹਨਾਂ ਨੇ ਸ਼ਰਮ ਨਹੀਂ ਕੀਤੀ, ਉਹਨਾਂ 'ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨੇ ਲੋਕ ਸੀ ਉਹ?
ਗੱਡੀ 'ਚ ਤਾਂ ਤਿੰਨ ਨਿਕਲੇ, ਬਾਕੀ ਉਹਨਾਂ ਦਾ ਮੁਹੱਲਾ ਪਿੱਛੋਂ ਪਤਾ ਨਹੀਂ ਕਿੱਥੋਂ ਲੋਕ ਆ ਗਏ, ਕੋਈ ਅੰਦਾਜ਼ਾ ਨਹੀਂ ਹੈ।
ਤੇ ਜਿਹੜੀ ਪਹਿਲੀ ਲੜਾਈ ਹੋਈ ਸੀ, ਕਿੱਥੇ ਹੋਈ ਸੀ ਇਹ?
ਮਤਲਬ ਲੜਾਈ ਤਾਂ ਇਹ ਹੋਈ ਨਹੀਂ ਕੋਈ, ਹਮਲਾ ਹੋਇਆ ਜੀ।
ਜਿਹੜੀ ਪਹਿਲਾਂ ਤੁਹਾਡੇ ਉੱਤੇ ਹਮਲਾ ਕੀਤਾ, ਕਿਹੜੀ ਜਗ੍ਹਾ ਹੋਇਆ ਸੀ?
ਇਹ ਜੀ ਫਾਇਰ ਬ੍ਰਿਗੇਡਸ ਵਾਲੀ ਸਾਈ ਮਾਰਕੀਟ 'ਚ fire brigade fire brigade fire brigade ਵਾਲੀ ਜਿਹੜੀ ਗਲੀ ਹੈ, ਉੱਧਰ ਹੋਇਆ ਸੀਗਾ ਜੀ।
ਸਾਈ ਮਾਰਕੀਟ। ਉਸ ਤੋਂ ਬਾਅਦ ਤੁਸੀਂ ਰਜਿੰਦਰਾ ਐਡਮਿਟ ਕੀਤੇ ਗਏ ਹੈ?
ਹਾਂਜੀ, ਮੈਂ ਐਡਮਿਟ ਕੀਤਾ ਗਿਆ ਉੱਥੇ।
ਫਿਰ ਰਜਿੰਦਰਾ ਜਿਹੜੀ ਵਾਰਦਾਤ ਹੈ, ਕਿਹੜੀ ਡੇਟ ਸੀ ਤੇ ਕਿੰਨੇ ਵਜੇ ਆਏ ਸੀ ਇਹ?
ਤਕਰੀਬਨ ਨੌ ਵਜੇ, ਨੌ ਪੰਦਰਾਂ ਦਾ ਟਾਈਮ ਸੀਗਾ। ਨੌ ਨਹੀਂ ਨਹੀਂ ਸ਼ਾਮ, ਰਾਤ ਦਾ।
ਸਵੇਰੇ? ਸ਼ਾਮ ਨੂੰ, ਅੱਛਾ, ਰਾਤ ਨੂੰ।
ਰਾਤ ਦਾ। ਮੈਂ ਅਨਕੋਂਸ਼ਨ ਸੀਗਾ, ਮੈਂ ਬੈੱਡ 'ਤੇ ਸੀਗਾ। ਉਹਨਾਂ ਨੇ ਆ ਕੇ ਡਾਇਰੈਕਟ ਮੇਰੇ 'ਤੇ ਹਮਲਾ ਕਰਤਾ ਅਤੇ ਧਮਕੀ ਮਤਲਬ ਦਿੱਤੀ ਦਿੱਤੀ।
ਇਹ ਐਮਰਜੈਂਸੀ ਵਾਰਡ ਵਿੱਚ ਹੀ ਹੋਇਆ ਸਾਰਾ ਕੁਝ?
ਹਾਂਜੀ ਹਾਂਜੀ ਐਮਰਜੈਂਸੀ ਚਾਰ ਨੰਬਰ ਰੂਮ।
ਤੇ ਉੱਥੇ ਸਿਕਿਉਰਿਟੀ ਵਗੈਰਾ ਜਿੰਨੀ ਹੁੰਦੀ ਹੈ, ਸਿਕਿਉਰਿਟੀ ਹੈ ਸੀ ਕੋਈ ਉੱਥੇ?
ਸਿਕਿਉਰਿਟੀ ਸੀਗੀ, ਪਰ ਕੁਛ ਨਹੀਂ ਰੋਕਿਆ ਨਹੀਂ ਕਿਸੇ ਨੇ।
ਕਿਸੇ ਨੇ ਨਹੀਂ ਰੋਕਿਆ?
ਕਿਸੇ ਨੇ ਨਹੀਂ ਰੋਕਿਆ ਜੀ।
ਡਾਕਟਰ ਮੌਜੂਦ ਸੀ ਜਦ?
ਡਾਕਟਰ ਮੌਜੂਦ ਸੀਗੇ ਉੱਥੇ, ਸਾਰੀ ਟੀਮ ਸੀਗੀ, ਸਾਰਾ ਸਟਾਫ ਸੀਗਾ, ਪਰ ਬੰਦੇ ਕਾਫੀ ਸੀਗੇ ਉਹ।
ਤੇ ਕੀ ਕਹਿਣਾ ਚਾਹੁੰਦੇ ਹੋ, ਇੱਕ ਰਜਿੰਦਰਾ ਹਸਪਤਾਲ ਤੇ ਸਰੇਆਮ ਐਮਰਜੈਂਸੀ ਵਿੱਚ ਜਿਹਦੇ ਕਿ ਚੈਕਿੰਗ ਹੁੰਦੀ ਹੈ, ਸਿਕਿਉਰਿਟੀ ਦੇ ਬਾਵਜੂਦ ਵੀ ਇੱਕ ਮਰੀਜ਼ ਨੂੰ ਕੁੱਟਿਆ ਜਾਂਦਾ ਹੈ, ਕਿੱਦਾਂ ਦੇਖਦੇ ਹੋ ਇਹਨੂੰ?
ਸਿਕਿਉਰਿਟੀ ਦਾ ਬਸ ਜੀ ਉਹਨਾਂ ਨੂੰ ਭੀੜ ਨੂੰ ਦੂਰ ਕਰਨ ਲਈ ਹੈ।
ਹਾਂਜੀ, ਤੁਸੀਂ ਨਾ ਬੋਲੋ।
ਭੀੜ ਦੂਰ ਕਰਨ ਲਈ ਹੈ ਸਿਕਿਉਰਿਟੀ, ਹੋਰ ਕੋਈ ਕਿਸੇ ਕੰਮ ਦੀ ਸਿਕਿਉਰਿਟੀ ਨਹੀਂ ਹੈ ਉਹ।
ਕੀ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਸਿਕਿਉਰਿਟੀ ਟਾਈਟ ਹੋਣੀ ਚਾਹੀਏ ਉੱਧਰ ਦੀ, ਠੀਕ ਹੈ, ਅਤੇ ਪੇਸ਼ੈਂਟਸ ਨੂੰ ਹਰਾਸ ਨਾ ਕੀਤਾ ਜਾਏ ਅਤੇ ਬਣਦਾ ਹੋਇਆ ਇਨਸਾਫ ਕੀਤਾ ਜਾ ਕੀਤਾ ਜਾਵੇ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਪੁਲਿਸ ਵੱਲੋਂ ਲੇਟ ਕੀਤਾ ਜੀ, ਕੀਤੀ ਗਈ।
ਹਾਂਜੀ, ਤੁਸੀਂ ਨਾ ਬੋਲੋ।
ਅੱਛਾ ਜੀ, ਲ ਉਹੀ।
ਨਹੀਂ, ਪੁਲਿਸ ਵੱਲੋਂ ਜਿਹੜੀ ਪਹਿਲੇ ਹਮਲੇ ਤੇ ਪਰਚਾ ਦਰਜ ਹੋਇਆ ਹੈ, ਤੇ ਜਿਹੜੇ ਰਜਿੰਦਰਾ 'ਚ ਹੋਇਆ, ਉਸ ਟਾਈਮ ਪੁਲਿਸ ਨਹੀਂ ਆਈ ਤੁਹਾਡੇ ਕੋਲ?
ਹਾਂਜੀ ਹਾਂਜੀ। ਪੁਲਿਸ ਨਹੀਂ ਆਈ ਉਸ ਟਾਈਮ, ਨਹੀਂ ਆਈ ਜੀ।
ਨਹੀਂ ਆਈ? ਤੁਸੀਂ ਵੀ ਕੰਪਲੇਨ ਨਹੀਂ ਕੀਤੀ ਉੱਥੇ?
ਨਹੀਂ, ਉਸ ਟਾਈਮ ਸਾਰੇ ਅਨਕੋਂਸ਼ੀਅਸ ਸੀਗੇ ਜੀ, ਸਭ ਆਪਣੇ ਆਪਣੇ ਉਸ 'ਚ ਸੀਗੇ, ਕੌਣ ਕਰਦਾ।
ਠੀਕ।
ਟੀਨਾ ਰਾਣੀ।
ਕੀ ਗੱਲ ਹੋਈ ਸੀ?
ਗੱਲ ਤਾਂ ਕੁਛ ਨਹੀਂ, ਅਸੀਂ ਤਾਂ ਘਰੇ ਸੀਗੇ ਜੀ, ਬੱਚੇ ਗਏ ਹੋਏ ਸੀ ਅਤੇ ਇਹ ਅਚਾਨਕ ਹੀ ਮੈਨੂੰ ਡੋਟਰ ਇਨ ਲਾ ਦਾ ਫੋਨ ਆਇਆ, ਸਵਾ ਕੁ ਨੌ ਵਜੇ ਦੀ ਗੱਲ ਹੈ ਜੀ। ਅਸੀਂ ਰਜਿੰਦਰਾ ਹੋਸਪਿਟਲ ਪਹੁੰਚੇ ਵੀ ਮੰਮੀ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ 'ਤੇ ਹਮਲਾ ਹੋ ਗਿਆ ਅਤੇ ਵੀ ਮੈਂ ਕਿਹਾ ਸੱਟ ਸੁੱਟ? ਕਹਿੰਦੀ ਅਕਸ਼ੇ ਦੇ ਬਹੁਤ ਸੱਟਾਂ ਲੱਗੀਆਂ ਨੇ, ਸਿਰ ਪਾੜਤਾ ਅਕਸ਼ੇ ਦਾ। ਠੀਕ ਹੈ ਜੀ, ਅਸੀਂ ਹਜੇ ਸਟੈਂਡ ਸੀਗੇ, ਮੈਨੂੰ ਨਹੀਂ ਪਤਾ ਵੀ ਇਹ ਬੰਦੇ ਨੇ ਉਹ ਰਜਿੰਦਰਾ ਹੋਸਪਿਟਲ 'ਚ ਦੋ ਤਿੰਨ ਗੱਡੀਆਂ ਲੈ ਕੇ ਬਹੁਤ ਹੰਗਾਮਾ ਹੋ ਰਿਹਾ ਸੀ ਉੱਥੇ। ਸਾਨੂੰ ਨਹੀਂ ਪਤਾ, ਅੰਦਰ ਜਾ ਕੇ ਪਤਾ ਲੱਗਿਆ। ਅਤੇ ਰਜਿੰਦਰਾ ਹੋਸਪਿਟਲ ਦੇ ਕਿਸੇ ਵੀ ਡਾਕਟਰ ਨੇ, ਕਿਸੇ ਨੇ ਇਹ ਨਹੀਂ ਸੋਚਿਆ ਵੀ ਅਸੀਂ ਪੁਲਿਸ ਨੂੰ ਫੋਨ ਕਰੀਏ ਜਾਂ ਕੀ ਹੈ। ਅਤੇ ਜਿਹੜਾ ਬਲੰਟ ਲਿਖਦੇ ਸੱਟਾਂ ਬਲੰਟ, ਸ਼ਾਰਪ ਨੂੰ ਬਲੰਟ ਕਰਤਾ ਅਤੇ ਰਜਿੰਦਰਾ ਹੋਸਪਿਟਲ 'ਚ ਨਾ ਕੋਈ ਅਟੈਂਡ ਕਰ ਰਿਹਾ ਨਾ ਕੁਛ। ਇਸ ਸੰਬੰਧੀ ਮੈंने ਰਜਿੰਦਰਾ ਹੋਸਪਿਟਲ ਦੇ ਇੰਚਾਰਜ ਡਾਕਟਰ ਰੇਖੀ ਨਾਲ ਵੀ ਗੱਲ ਕੀਤੀ ਹੈ ਕਿ ਉਹ ਕਹਿੰਦੇ ਅਕਸ਼ੇ ਨਾਲ ਕੌਣ ਹੈ? ਮੈਂ ਕਿਹਾ ਜੀ ਮੈਂ ਆ। ਬਲੱਡ ਜਿਹੜੇ ਸਟਿਚ ਲਾਏ ਸੀ ਉਹਦੇ ਵੀ ਸਟਿਚ ਦੇ ਵੀ ਕਹਿੰਦੇ ਤੁਸੀਂ ਧੋ ਇਹ ਜਿਹੜੇ ਉਹਨਾਂ ਨੇ ਇੰਸਟਰੂਮੈਂਟ ਯੂਜ ਕੀਤੇ ਸੀ। ਇੰਨਾ ਬੁਰਾ ਹਾਲ ਹੈ ਰਜਿੰਦਰਾ ਹੋਸਪਿਟਲ ਦਾ।
ਜਿਹੜੀ ਲੜਾਈ ਹੋਈ ਆ, ਉਹ ਕੋਈ ਪਹਿਲੀ ਰੰਜਿਸ਼ ਸੀਗੀ ਜਾਂ ਕੋਈ
ਕੋਈ ਰੰਜਿਸ਼ ਨਹੀਂ ਜੀ, ਕੋਈ ਨਹੀਂ, ਅਸੀਂ ਵੈਸੇ ਹੀ ਨਹੀਂ ਕਿਸੇ ਨਾਲ ਅਸੀਂ ਲੜਾਈ, ਸਾਡੇ ਬੱਚੇ ਤਾਂ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ, ਅਸੀਂ ਤਾਂ ਵੈਸੇ ਕੋਈ ਲੜਾਈ ਝਗੜੇ 'ਚ ਨਹੀਂ ਪੈਂਦੇ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਤਾਂ ਕਾਨੂੰਨ ਮੁਤਾਬਕ ਚਾਹੁੰਦੇ ਹਾਂ ਜੀ। ਦੇਖੋ ਹੁਣ ਸਾਡੇ ਬੱਚੇ ਫੀਲਡ ਜੋਬ ਹੈ ਇਹਨਾਂ ਦੀ, ਬੈਂਕ 'ਚ ਲੱਗੇ ਹੋਏ ਨੇ ਦੋਨੋਂ। ਇੱਥੋਂ ਤੱਕ ਕਿ ਇੱਥੋਂ ਤੱਕ ਕਿ ਕੋਤਵਾ ਉੱਥੇ ਚੌਂਕੀ ਹੈਗੀ ਆ ਰਜਿੰਦਰਾ ਹੋਸਪਿਟਲ ਐਮਰਜੈਂਸੀ ਦੇ ਨਾਲ, ਉੱਥੇ ਕੋਈ ਇੰਚਾ ਇਹਨਾਂ ਦਾ ਪੁਲਿਸ ਵਾਲਿਆਂ ਦਾ ਕੋਈ ਬੰਦਾ ਵੀ ਨਹੀਂ ਸੀਗਾ।
ਕੰਪਲੇਂਟ ਕਰਾਈ
ਦੇਖੋ ਕਿਵੇਂ ਗੁੰਡੇ ਰਜਿੰਦਰਾ ਹੋਸਪਿਟਲ 'ਚ ਕਿਵੇਂ ਐਂਟਰ ਹੋ ਗਏ, ਦੱਸੋ।
ਕੰਪਲੇਂਟ ਕਰਾਈ ਥਾਣੇ ਤੁਸੀਂ?
ਕੰਪਲੇਂਟ ਵੀ ਮੈਂ ਹੀ ਉੱਥੇ ਜਾ ਕੇ ਚੌਂਕੀ ਇੰਚਾਰਜ ਦਾ, ਮੈਂ ਇੱਕ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਵੀ ਮੈਨੂੰ ਨੰਬਰ ਦਿਓ ਚੌਂਕੀ, ਕਹਿੰਦਾ ਸਾਨੂੰ ਨਹੀਂ ਪਤਾ, ਕੋਈ ਅਟੈਂਡ ਨਹੀਂ ਕਰਦਾ ਜੀ ਉੱਥੇ ਰਜਿੰਦਰ।
ਨਹੀਂ, ਕਿਹੜੇ ਥਾਣੇ 'ਚ ਕੰਪਲੇਂਟ ਕਰਾਈ ਤੁਸੀਂ?
ਮੈਂ ਤਾਂ ਉੱਥੇ ਉਹਨਾਂ ਨੇ ਫਿਰ ਮੈਂ ਹੀ ਜਾ ਕੇ ਰਿਪੋਰਟ ਕੀਤੀ ਨਾ ਉੱਥੇ ਚੌਂਕੀ 'ਚ, ਮੈਂ ਹੀ ਉਹਨਾਂ ਦੀ ਜਿਹੜੀ ਐਮ ਐਲ ਆਰ ਕੱਟੀ ਹੈ ਉਹਦੀ ਰਿਪੋਰਟ ਲੈ ਕੇ ਮੈਂ ਹੀ ਉਹਨਾਂ ਨੂੰ ਫੋਨ ਕੀਤਾ।
ਠੀਕ ਹੈ ਜੀ।
ਥਾਣੇ ਵਾਲੇ ਕਹਿੰਦੇ, ਮੈਂ S H O division number ਦੋ ਨੂੰ ਫੋਨ ਕੀਤਾ ਰਾਤ ਨੂੰ ਅਤੇ ਉਹ ਕਹਿੰਦੇ ਵੀ ਏ ਐਸ ਆਈ ਆਊਗਾ ਬਲਜਿੰਦਰ ਸਿੰਘ।
ਠੀਕ ਹੈ ਜੀ।
ਜਦੋਂ ਬਲਜਿੰਦਰ ਸਿੰਘ ਆਇਆ, ਸਾਰੀ ਰਾਤ ਸਾਨੂੰ ਘੁਮਾਇਆ ਇਹਨਾਂ ਨੇ, ਚਾਰ ਵੱਜ ਗਏ ਸਾਨੂੰ, ਕਦੇ ਪਰਚੀ 'ਚ ਇਹ ਕਰਾ ਕੇ ਲਿਆਓ, ਕਦੇ ਇਹ ਕਰਾ ਕੇ ਲਿਆਓ ਕਟਿੰਗ। ਰਜਿੰਦਰਾ ਹੋਸਪਿਟਲ 'ਚ ਕੋਈ ਠੀਕ ਅਟੈਂਡ ਉਹਨਾਂ ਨੇ ਸਾਨੂੰ ਨਹੀਂ ਕੀਤਾ। ਬੱਚੇ ਦਾ ਇੰਨੀ ਬਲੀਡਿੰਗ ਹੋ ਗਈ, ਬੱਚੇ ਦਾ ਸਿਰ ਪਾੜਤਾ, ਸਾਰੀ ਰਾਤ ਉਹਨੂੰ ਲੈ ਲੈ ਕੇ ਅਸੀਂ ਫਿਰਦੇ ਰਹੇ, ਕੋਈ ਨਾ ਉੱਥੇ ਕੋਈ ਉਹ ਹੈ, ਨਾ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਉਲਟਾ ਕਾਰਵਾਈ ਤਾਂ ਚਾਹੁੰਦੇ ਹਾਂ ਜੀ ਇਹੀ ਵੀ ਗੁੰਡੇ ਬਦਮਾਸ਼ਾਂ ਨੂੰ ਥੋੜ੍ਹੀ ਖੁੱਲ੍ਹੇ ਛੱਡਣਾ। ਉਹ ਉੱਪਰੋਂ ਪ੍ਰੈਸ਼ਰਾਈਜ਼ ਮੈਨੂੰ ਹੋਇਆ ਵੀ ਮੈਂ ਉਹ ਕੀ ਕਹਿੰਦੇ ਤੁਸੀਂ ਸਮਝੌਤਾ ਕਰ ਲਓ। ਮੈਂ ਮੈਂ ਕਿਹਾ ਸਾਡੀ ਕੋਈ ਲੜਾਈ ਨਹੀਂ ਜੀ, ਕਿਸੇ ਕਿਸੇ ਦੇ ਥਰੂ ਫੋਨ ਆਏ ਨੇ।
ਕੌਣ ਕਰ ਰਿਹਾ ਤੁਹਾਨੂੰ? ਕੌਣ? ਠੀਕ ਹੈ ਜੀ।
ਹਾਂਜੀ, ਅਤੇ ਮੈਂ ਕਿਹਾ ਵੀ ਅਸੀਂ ਤਾਂ ਹੈਗੇ ਅਮ ਅਮਨ ਪਸੰਦ ਲੋਕ ਹਾਂ ਅਸੀਂ, ਕੋਈ ਲੜਾਈ ਝਗੜਾ ਅਸੀਂ ਕਿਸੇ ਨਾਲ ਨਹੀਂ ਚਾਹੁੰਦੇ, ਨਾ ਅਸੀਂ ਕਰਦੇ ਹਾਂ। ਅਤੇ ਠੀਕ ਹੈ ਵੀ ਸਾਡੇ ਬੱਚਿਆਂ ਦੇ ਹੁਣ ਬੱਚੇ ਨੂੰ ਕੁਛ ਹੋ ਜਾਂਦਾ ਜੇ, ਦੱਸੋ ਜੀ। ਠੀਕ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਵੇ, ਜਾਂ ਐਫ ਆਈ ਆਰ ਭਾਵੇਂ ਹੋ ਚੁੱਕੀ ਹੈ, ਪਰ ਕੱਲ੍ਹ ਸਾਨੂੰ ਪਤਾ ਲੱਗਿਆ ਵੀ ਕੋਈ ਅਰੈਸਟ ਨਹੀਂ, ਕੋਈ ਕੁਛ ਨਹੀਂ ਹੋਇਆ।
ਠੀਕ।
ਠੀਕ ਹੈ ਜੀ।